ਜਿਹੜੇ ਸਾਡੇ ਭੈਣਾਂ ਵੀਰ ਆਪਣੇ ਘਰ ਦੀ ਗਰੀਬੀ ਦੂਰ ਕਰਨ ਦੇ ਲਈ ਵਿਦੇਸ਼ ਦੇ ਵਿੱਚ ਗਏ ਨੇ, ਮੰਦਭਾਗੀ ਖਬਰ ਆਈ ਹੈ ਕਿ ਕੁਵੈਤ ਦੇ ਵਿੱਚ 40 ਤੋਂ ਵੱਧ ਭਾਰਤੀਆਂ ਦੀ ਮੌਤ ਹੋ ਗਈ ਹੈ। 50 ਤੋਂ ਵੱਧ ਇਸ ਵੇਲੇ ਹਸਪਤਾਲਾਂ ਦੇ ਵਿੱਚ ਦਾਖਲ ਪਏ ਨੇ। ਉਹਨਾਂ ਦੇ ਲਈ ਕਿ ਜਲਦੀ ਤੰਦਰੁਸਤ ਹੋ ਜਾਣ, ਜਲਦੀ ਠੀਕ ਹੋ ਜਾਣ, ਪਰਿਵਾਰ ਵਾਲੇ ਸੁੱਖ ਸੁਵੀਲੇ ਹੋ ਜਾਣ, ਇਸ ਦੇ ਲਈ ਤੁਸੀਂ ਵੀ ਦੁਆ ਜ਼ਰੂਰ ਮੰਗਣਾ, ਅਰਦਾਸ ਜ਼ਰੂਰ ਕਰਨਾ। ਭਿਆਨਕ ਜਿਹੜੀ ਕੁਵੈਤ ਦੇ ਵਿੱਚ ਅੱਗ ਲੱਗਦੀ ਹੈ, ਜਿਸ ਦੇ ਨਾਲ ਵੱਡਾ ਹਾਦਸਾ ਹੋਇਆ ਹੈ, ਜਿਸ ਨੇ ਰੂਹ ਕੰਬਾ ਕੇ ਰੱਖ ਦਿੱਤੀ ਹੈ। ਜਿਹੜੇ ਵੀ ਸਾਡੇ ਭੈਣ ਵੀ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ ਕੰਮ ਕਰਨ ਦੇ ਲਈ, ਘਰ ਦੀ ਗਰੀਬੀ ਦੂਰ ਕਰਨ ਦੇ ਲਈ, ਆਪਣਾ ਚੰਗਾ ਭਵਿੱਖ ਦੇਖਣ ਦੇ ਲਈ, ਪਰ ਕਈ ਵਾਰ ਇਸ ਤਰ੍ਹਾਂ ਦੇ ਵੱਡੇ ਹਾਦਸੇ ਜਿਹੜੇ ਨੇ ਵਿਦੇਸ਼ ਦੇ ਵਿੱਚ ਹੀ ਜਾਨ ਲੈ ਲੈਂਦੇ ਨੇ ਕਿ ਪਰਿਵਾਰ ਦਾ ਮੂੰਹ ਦੇਖਣਾ ਤੱਕ ਨਸੀਬ ਨਹੀਂ ਹੁੰਦਾ। ਪਰਿਵਾਰ ਨੇ ਵੀ ਦਿਲ ਤੇ ਪੱਥਰ ਰੱਖ ਕੇ ਆਪਣੇ ਘਰਦਿਆਂ ਨੂੰ ਜਿਨ੍ਹਾਂ ਨੂੰ ਬਾਹਰ ਭੇਜਿਆ ਹੁੰਦਾ ਹੈ, ਉਹ ਵੀ ਤਰਸਦੇ ਰਹਿੰਦੇ ਨੇ ਪਿੱਛੋਂ ਤੋਂ। ਕੁਵੈਤ ਦੇ ਵਿੱਚ ਇੱਕ ਮੰਦਭਾਗੀ ਖਬਰ ਜਿਹੜੀ ਹੈ ਬੁੱਧਵਾਰ ਨੂੰ ਆਉਂਦੀ ਹੈ, ਜਦੋਂ ਇੱਕ ਭਿਆਨਕ ਅੱਗ ਦੇ ਨਾਲ 40 ਭਾਰਤੀ ਝੁਲਸ ਜਾਂਦੇ ਨੇ। 50 ਤੋਂ ਵੱਧ ਨੂੰ ਜਲਦੀ ਜਲਦੀ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਹਸਪਤਾਲਾਂ ਦੇ ਵਿੱਚ ਜਿਹੜੀਆਂ ਲੋਕਾਂ ਨੂੰ ਇਲਾਜ ਲੋਕਾਂ ਦਾ ਚੱਲ ਰਿਹਾ ਹੈ, ਉਹਨਾਂ ਨੂੰ ਹਸਪਤਾਲ ਦੇ ਵਿੱਚ ਹਾਲੇ ਵੀ ਟ੍ਰੀਟਮੈਂਟ ਦੇ ਅੰਡਰ ਰੱਖਿਆ ਗਿਆ ਹੈ। ਹਾਲੇ ਵੀ ਕੁਝ ਨਹੀਂ ਪਤਾ ਕਿ ਕਿਹੜਾ ਬੰਦਾ ਕਦੋਂ ਚਲਾ ਜਾਏ, ਕਿਉਂਕਿ ਬਹੁਤ ਜ਼ਿਆਦਾ ਗੰਭੀਰ ਹਾਲਤਾਂ ਦੇ ਵਿੱਚ ਲੋਕ ਹਸਪਤਾਲਾਂ ਦੇ ਵਿੱਚ ਪਏ ਨੇ। ਲਗਾਤਾਰ ਗਰਮੀ ਦੇ ਕਰਕੇ ਵੀ ਅੱਗ ਜਿਹੜੀ ਹੈ ਬਹੁਤ ਜ਼ਿਆਦਾ ਲੱਗ ਰਹੀ ਹੈ। ਅੱਗ ਦੇ ਨਾਲ ਕਦੇ ਜੰਗਲ ਦੇ ਵਿੱਚ, ਕਦੇ ਕਿਸੇ ਬਿਲਡਿੰਗ ਨੂੰ, ਕਦੇ ਕਿਤੇ ਹਾਦਸੇ ਹੋ ਰਹੇ ਨੇ, ਕਦੇ ਟਰਾਂਸਫਾਰਮਰ ਨੂੰ ਅੱਗ ਲੱਗ ਰਹੀ ਹੈ, ਜਿਸ ਦੇ ਨਾਲ ਮੰਦਭਾਗੀਆਂ ਘਟਨਾਵਾਂ ਹੋ ਰਹੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਕਦਮ ਅੱਗ ਨੇ 40 ਭਾਰਤੀਆਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਕਿ ਉਹਨਾਂ ਦੇ ਜਿਹੜੇ ਭਾਰਤ ਦੇ ਵਿੱਚ ਬੈਠੇ ਪਰਿਵਾਰ ਨੇ, ਉਹ ਵੀ ਇਸ ਵੇਲੇ ਘਰਾਂ ਦੇ ਵਿੱਚ ਸੱਥਰ ਵਿਛ ਚੁੱਕੇ ਨੇ। ਇਸ ਵੇਲੇ ਸੋਗ ਦੀ ਲਹਿਰ ਜਿਹੜੀ ਪੈ ਚੁੱਕੀ ਹੈ, ਪਰ 50 ਤੋਂ ਵੱਧ ਜਿਹੜੇ ਜ਼ਖਮੀ ਹੋਏ ਨੇ, ਉਹਨਾਂ ਦੀ ਤੰਦਰੁਸਤੀ ਲਈ ਅਰਦਾਸ ਜ਼ਰੂਰ ਨਾਲ ਦੀ ਨਾਲ ਕਰੋ, ਉਹ ਜਿਹੜੇ ਨੇ ਤੰਦਰੁਸਤ ਹੋ ਜਾਣ, ਜਲਦੀ ਉਹਨਾਂ ਦੀ ਹਾਲਤ ਜਿਹੜੀ ਹੈ ਰਿਕਵਰ ਹੋ ਜਾਏ। ਪਰ ਇਸ ਮੰਦਭਾਗੇ ਹਾਦਸੇ ਨੇ ਕਿਤੇ ਨਾ ਕਿਤੇ ਡਰਾ ਕੇ ਰੱਖ ਦਿੱਤਾ ਹੈ। ਭਾਰਤੀ ਵਿਦੇਸ਼ ਮੰਤਰਾਲੇ ਨੇ ਵੀ ਜਿਹੜੀ ਇਸ ਸੰਬੰਧੀ ਪੂਰੀ ਜਾਣਕਾਰੀ ਦਿੱਤੀ ਹੈ ਕਿ ਕਿੰਨੇ ਲੋਕ ਜਿਹੜੇ ਮਰੇ ਨੇ, ਕਿੰਨੇ ਲੋਕ ਇਸ ਵੇਲੇ ਜ਼ਖਮੀ ਨੇ। ਪੂਰੇ ਪਰਿਵਾਰਾਂ ਦੀ ਜਾਣਕਾਰੀ ਵਿਦੇਸ਼ ਮੰਤਰਾਲੇ ਦੇ ਦੁਆਰਾ ਦਿੱਤੀ ਜਾ ਰਹੀ ਹੈ ਤੇ ਲਗਾਤਾਰ ਜਿਹੜੇ ਵਿਦੇਸ਼ ਮੰਤਰਾਲੇ ਦੇ ਅਧਿਕਾਰੀ ਨੇ, ਉਹ ਵੀ ਕੁਵੈਤ ਦੇ ਵਿੱਚ ਜਾ ਕੇ ਪੂਰੀ ਜਾਂਚ ਕਰ ਰਹੇ ਨੇ। ਕਿਵੇਂ ਦੇਖਦੇ ਹੋ? ਪ੍ਰਤੀਕਿਰਿਆ ਵੀ ਨਾਲ ਦੀ ਨਾਲ ਜ਼ਰੂਰ ਦੱਸੋ।